ਹਾਂਜੀ।
ਸਕ੍ਰੈਚ ਪੈ ਜਾਂਦਾ ਜਦੋਂ ਸਾਫ਼ ਕਰਦੇ ਆ, ਸਕ੍ਰੈਚ ਨਹੀਂ ਪਊ ਇਹਦੇ ਤੇ।
ਓਕੇ, ਇਹਦੇ 'ਤੇ ਸਕ੍ਰੈਚ ਨਹੀਂ ਪਵੇਗਾ, ਇਹ ਖਾਸੀਅਤ ਹੈ। ਬਾਕੀ ਜੇ ਮੈਂ ਗੱਲ ਕਰਾਂ, ਜਿਹੜਾ ਉਹਨਾਂ ਨੇ ਮਟੀਰੀਅਲ ਲਾਉਣਾ ਜੀ, ਉਹ ਆਪਣੇ ਤੋਂ ਲੱਗਦਾ ਹੀ ਨਹੀਂ ਨਾ।
ਮਟੀਰੀਅਲ ਇੱਕ ਆਪਣੇ ਤਾਂ ਨੇੜੇ ਤੇੜੇ ਨਹੀਂ ਹੈ।
ਮਿਲਦਾ ਹੀ ਨਹੀਂ, ਨੇੜੇ ਤੇੜੇ ਹੈ ਨਹੀਂ, ਮਿਲਦਾ ਵੀ ਨਹੀਂ ਆਪਣੇ। ਤੇ ਆਹ ਹਾਂਜੀ।
ਹੁਣ ਆਹ ਗਰੀਸ ਗਨ ਹੈਗੀ ਆ, ਆਹ ਨਵੀਂ, ਇਹ ਸ਼ਿਪ ਵਾਲੀ ਹੈ ਤੇ ਆਹ ਨਵੀਂ ਵੀ ਪਈ ਹੈ।
ਓਕੇ ਜੀ।
ਰੇਟ ਸੇਮ ਹੀ ਹੈ ਦੋਨਾਂ ਦਾ।
ਓਕੇ ਜੀ।
ਤੁਸੀਂ ਕੁਆਲਿਟੀ ਕੰਨੀਓ ਦੇਖੋ ਤਾਂ ਪਤਾ ਲੱਗੂਗਾ ਵੀ ਕਿਹਦਾ ਫਰਕ ਹੈ।
ਰੇਟ ਸੇਮ ਹੈ। ਓਕੇ, ਕੁਆਲਿਟੀ ਵਾਈਜ਼ ਬਾਕੀ ਬੰਦੇ ਨੂੰ ਚਲਾਏ ਤੋਂ ਪਤਾ ਲੱਗ ਜਾਂਦਾ ਜੀ, ਚੀਜ਼ਾਂ ਵਰਤੇ ਤੋਂ।
ਚਲਾਈ ਤੇ ਪਤਾ ਲੱਗਦਾ।
ਆਹ ਸਾਰਾ ਜਿਹੜਾ ਸਮਾਨ ਆ ਨਾ, ਸਾਰਾ ਸ਼ਿਪ ਦਾ ਵਾਲੇ। ਤੇ ਆਹ ਵੀਰੇ ਜੈਕ ਆ ਜਿਹੜੇ ਥੱਲੜੇ ਬੰਨੇ ਪਏ, ਇਹ ਵੀ ਸ਼ਿਪ ਦੇ।
ਇਹ ਵੀ ਸ਼ਿਪ ਦੇ ਵੀਰੇ।
ਵੇਖ ਲਓ ਹੁਣ ਤੁਸੀਂ, ਰੰਗ ਵੀ ਨਹੀਂ ਲੱਥਾਗਾ। ਜੇ ਜੈਕ ਦੀ ਮੈਂ ਗੱਲ ਕਰਾਂ, ਨਵੇਂ ਪਏ ਨੇ, ਜਮਾਂ ਨਵੇਂ ਨੁੱਕ ਜੈਕ ਪਏ ਨੇ, ਚੱਲੇ ਨਹੀਂ ਹੋਏ।
ਇਹ ਵੀ ਤੋਲ ਕੇ ਹੀ ਹੈ।
ਇਹ ਵੀ ਤੋਲ ਕੇ ਹੀ ਆ। ਮੰਨ ਲਓ ਲਗਭਗ ਆਹ ਜਿਹੜੀਆਂ ਵੋਇਸਾਂ ਆ ਗਈਆਂ ਜਿਹੜੀਆਂ ਆਪਣੇ ਅਗਲੇ ਬੰਨੇ, ਇਹ ਆਹ ਵਾਲੀਆਂ ਵੋਇਸਾਂ ਆ ਗਈਆਂ।
ਇਹ ਵੀ ਸਾਰਾ ਤੋਲ ਕੇ ਬਾਂਗ ਕਹਿ ਦਿੰਦੇ ਆ।
ਬਾਂਗ ਤੋਲ ਕੇ ਜੀ। ਹਾਂਜੀ, ਬਾਂਗ ਕਹਿੰਦੇ ਨੇ।
ਇਹ ਵੀ ਸਾਰੀ ਤੋਲ ਕੇ।
ਠੀਕ ਹੈ ਜੀ। ਤੇ ਆਹ ਮੈਟ ਵਗੈਰਾ ਤਾਂ ਆਪਣੇ ਨਵੇਂ ਆ ਗਏ ਜੀ, ਹਨਾ?
ਇਹ ਨਵੇਂ ਆ ਗਏ ਸਾਰੇ ਮੈਟ।
ਇਹ ਨਵੇਂ ਆ ਗਏ।
ਸ਼ਿਪ ਵਾਲੇ ਵੀ ਹੈਗੇ ਆ ਆਪਣੇ ਪਾਇਦਾਨ।
ਓਕੇ, ਸ਼ਿਪ ਵਾਲੇ ਵੀ।
ਪਾਇਦਾਨ ਆਹ ਸ਼ਿਪ ਵਾਲੇ USA ਦਾ ਇਹ।
ਅੱਛਾ ਜੀ, ਓਕੇ, ਇਹ USA।
ਜਿਵੇਂ ਮਰਜ਼ੀ ਟੁੱਟਦਾ ਨਹੀਂ, ਨਾ ਹੀ ਘਸੇ ਇਹ।
ਨਾ ਹੀ ਘਸੇ ਨਾ ਹੀ ਟੁੱਟੇ। ਤੇ ਜੇ ਮੈਂ ਇਹਦੀ ਗੱਲ ਕਰਾਂ ਵੀਰੇ, ਆਹ ਜਿਹੜਾ ਸਾਹਮਣੇ ਇਹ ਮੰਜਾ ਹਨਾ,
ਇਹ ਮੰਜਾ ਵੀਰੇ। ਆਹ ਬੈਗ 'ਚ ਪੈ ਜਾਂਦਾ ਇਹਨਾਂ।
ਇੰਨੇ ਕੁ ਚ ਪੈ ਜਾਂਦਾ ਹੈ।
ਹਾਂ, ਚੱਕ ਕੇ ਆਪਦਾ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ, ਗੱਡੀ 'ਚ ਰੱਖਣਾ, ਮੋਟਰਸਾਈਕਲ ਤੇ ਰੱਖਣ ਟੰਗਣਾ ਆਪਦੇ ਨਾਲ।
ਐਡੀ ਚੀਜ਼ ਜਿੱਥੇ ਮਰਜ਼ੀ ਪੈ ਜਾਓ, ਜਿੱਥੇ ਕੈਰੀ ਕਰਨਾ ਸੌਖੀ ਹੈ ਜੀ।
7 ਕਿਲੋ weight ਆ ਸਾਰਾ, ਬਹਿ ਜਿੰਨੇ ਮਰਜ਼ੀ ਵਜਨ ਦਾ ਜਾਈਏ।
ਓਕੇ, ਤੇ ਵੀਰੇ ਆ
ਆਹ ਦਰਵਾਜ਼ੇ ਵੈਸਟਰਨ ਵੁੱਡ ਕੰਪਨੀ ਦੇ ਆ ਗਏ ਵੀਰੇ।
ਅੱਛਾ ਜੀ, ਇਹ ਚੰਗਾਠ ਨਾਲ, ਇਹ ਆਪਣਾ ਨਵਿਆਂ ਦਾ ਕੰਮ ਹੈ ਜੀ।
ਇਹ ਚਗਾ ਵਿਦ ਚਗਾਠ। ਹਾਂਜੀ, ਇਹ ਨਵੇਂ ਆ। ਆਹ ਸ਼ਿਪ ਵਾਲੇ ਆ ਗਏ।
ਤੇ ਜੇ ਮੈਂ ਇਹ ਆਹ ਸ਼ਿਪ ਵਾਲੇ ਆ ਗਏ ਜੀ। ਕੁਆਲਿਟੀ ਇਹ ਇਹਨਾਂ ਦਾ ਸਾਈਜ਼ ਕੀ ਹੁੰਦਾ ਜੀ?
ਇਹ ਸਾਰੇ ਸਾਈਜ਼ ਜ਼ਿਆਦਾਤਰ ਤਾਂ 2.5 7 ਦਾ ਹੀ ਆਉਂਦਾ ਹੈਗਾ, ਬਾਕੀ 2.75 ਵੀ ਮਿਲ ਜਾਂਦਾ।
ਆਹ ਸ਼ਿਪ ਠੀਕ ਹੈ ਜੀ। ਓਕੇ ਜੀ।
ਜ਼ਿਆਦਾ ਵੱਡੇ ਸਾਈਜ਼ ਨਹੀਂ ਆਉਂਦੇ, 2.5 ਹੀ ਆਉਂਦਾ ਮੇਨ ਤਾਂ।
ਜ਼ਿਆਦੇ ਵੱਡੇ ਸਾਈਜ਼ ਨਹੀਂ ਆਉਂਦੇ, 2.5 ਆਉਂਦਾ।
ਆਹ ਲੱਕੜ ਦੇ ਵੀ ਆਉਂਦੇ, ਲੱਕੜ ਦੇ ਵੀ ਹੈਗੇ ਆ।
ਲੱਕੜ ਦੇ ਤਾਂ, ਲੱਕੜ ਦੇ ਜਿਹੜੇ ਆਪਣੇ ਆਪ।
ਆਹ ਲੱਕੜ ਦਾ ਹੈਗਾ, ਇਹ ਵੀ ਸ਼ਿਪ ਦਾ ਹੀ ਹੈ।
ਅੱਛਾ ਜੀ, ਇਹ ਸ਼ਿਪ ਦੇ ਆ ਗਏ ਮੰਨ ਕੇ ਚਲੋ ਇਹ ਤਾਂ।
ਹਾਂ, ਇਹ ਸ਼ਿਪ, ਇਹਦੇ 'ਚ ਇੱਕ ਸਾਈਡ ਜਿਵੇਂ ਆਪਾਂ ਲਾ ਦਿੰਦੇ ਆ ਵੀ ਆਵਾਜ਼ ਨਾ ਬਾਹਰ ਜਾਵੇ, ਸਾਊਂਡ ਪ੍ਰੂਫ ਹੁੰਦੇ ਆ।
ਹਾਂ ਠੀਕ ਹੈ ਜੀ। ਸਾਊਂਡ ਪ੍ਰੂਫ ਹੁੰਦੇ ਨੇ।
ਇੱਕ ਨਾਲੇ ਇੱਕ ਸਾਈਡ ਜੇ ਅੱਗ ਵੀ ਲੱਗ ਜੇ, ਦੂਸਰੀ ਸਾਈਡ ਅੱਗ ਨਹੀਂ ਜਾਊਗੀ।
ਹਾਂਜੀ, ਇਹ ਖਾਸੀਅਤ ਹੈ ਇਹਨਾਂ ਦੀ, ਇਹ ਦਰਵਾਜ਼ਿਆਂ ਦੀ ਖਾਸੀਅਤ ਹੈ।
ਖਾਸੀਅਤ ਹੈ। ਲੱਕੜ ਵਾਲਾ ਹੁੰਦਾ ਦਰਵਾਜ਼ਾ ਜਿਵੇਂ ਸੜ ਜਾਂਦਾ ਹੈਗਾ, ਤੇ ਮੱਚ ਜਾਂਦੇ ਆ।
ਹਾਂਜੀ, ਮੱਚ ਜਾਂਦੇ ਨੇ ਆਪਣੇ।
ਲੋਹੇ ਵਾਲਾ ਵੀ ਫਿਰ ਵੀ ਅਸਰ ਪੈ ਜਾਂਦਾ ਫਿਰ ਵੀ ਉਹਦੇ ਤੇ, ਇਹ ਤੇ ਕੋਈ ਅਸਰ ਨਹੀਂਗਾ।
ਹਾਂ, ਉਹ ਤਾਂ ਹੀਟ ਹੋ ਕੇ ਰੰਗ ਜਿਹਾ ਛੱਡ ਜਾਂਦੇ ਜੀ ਆਪਦਾ।
ਹਾਂ, ਇਹਨਾਂ ਤੇ ਕੋਈ ਅਸਰ ਨਹੀਂ।
ਓਕੇ ਜੀ। ਤੇ ਆ ਕੱਚ ਦੇ ਵੀ ਇਹ?
ਹਾਂਜੀ, ਕੱਚ ਦੇ ਵੀ, ਇਹ ਵੀ ਸ਼ਿਪ ਦਾ।
ਓਕੇ, ਇਹ ਵੀ ਸ਼ਿਪ ਦਾ ਕੱਚ ਵਾਲਾ।
ਹਾਂਜੀ
ਤੇ ਇਹ ਮੰਨ ਕੇ ਚੱਲੋ ਜਿਹੜੇ ਆਪਣੇ ਦੂਸਰੇ ਦਰਵਾਜ਼ੇ ਆਉਂਦੇ ਜਿਹੜੇ ਆਪਾਂ ਆਪ ਮੰਗਵਾ ਰਹੇ ਹਾਂ,
ਹਾਂਜੀ, ਉਹ ਵੀ ਮਿਲ ਜਾਣਗੇ।
ਉਹਨਾਂ ਦਾ ਸਾਈਜ਼ ਦਾ ਕੋਈ?
ਉਹਨਾਂ 'ਚ ਸਾਈਜ਼ ਜਿੰਨਾ ਵੀ ਚਾਹੀਦਾ ਉਨਾ ਹੀ ਮਿਲ ਜਾਂਦਾ।
ਤੇ ਉਹ ਬਾਕੀ ਸਾਹਮਣੇ ਫਿਰ ਆ ਗਏ ਆਪਣੇ ਪੈਪਾਂ ਪਈਆਂ।
ਇਹ ਵੀ ਪਾਈਪਾਂ ਆ ਗਈਆਂ ਸਾਰੀਆਂ।
ਇਹ ਪੈਪਾਂ ਸਾਰੀਆਂ ਉਹਨਾਂ ਦੀਆਂ ਸ਼ਿਪ ਵਾਲੀਆਂ ਹੀ ਨੇ। ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰ ਲਓ ਵੀ ਹੈਵੀ ਨੇ ਪੂਰੀਆਂ, ਹੈਵੀ ਡਿਊਟੀ। ਤੇ ਆ ਵੀ ਸ਼ਿਪ ਦੇ ਆ ਗਏ ਦਰਵਾਜ਼ੇ ਜੀ, ਹਨਾ?
ਨਹੀਂ, ਇਹ ਤਾਂ ਆਪਣਾ ਨਵਾਂ ਹੀ ਔਰ ਆਹ ਆ ਗਏ ਸ਼ਿਪ ਦੇ, ਆਹ ਸ਼ੀਸ਼ੇ ਵਾਲੇ, ਆਹ ਸ਼ੀਸ਼ੇ ਵਾਲੇ ਸ਼ਿਪ ਦਾ ਵੀ।
ਅੱਛਾ, ਓਕੇ। ਆਹ ਸ਼ੀਸ਼ੇ ਵਾਲੇ, ਇਹ ਕੰਪਲੀਟ ਹੀ ਸ਼ੀਸ਼ਾ ਆ ਗਿਆ ਜੀ ਬਸ ਕੱਲਾ।
ਹਾਂਜੀ, ਡੋਰ ਹੈ ਇਹ, ਛੋਟਾ ਛੋਟਾ ਸਾਈਜ਼।
ਠੀਕ ਹੈ ਜੀ, ਕੱਲਾ ਛੋਟਾ ਸਾਈਜ਼ ਆ, ਕੱਲਾ ਫਿੱਟ ਹੀ ਕਰਨਾ, ਹਨਾ?
ਹਾਂਜੀ,
ਤੇ ਆਪਣੇ ਕਿਹੜੇ ਸਾਈਜ਼ ਆ ਜੀ ਜਿਹੜੇ ਆਪਾਂ ਲਿਆਉਣੇ ਅਸਲ ਦੇ ਵਿੱਚ?
ਆਹ ਨਵੀਂ ਹੈ।
ਅੱਛਾ, ਆਹ ਆ ਗਏ ਨਵੇਂ, ਆਹ ਨਵੇਂ ਪੀਸ ਆ ਗਏ ਜੀ ਤੁਹਾਡੇ ਸਾਹਮਣੇ ਇਹ।
ਇਹਨਾਂ 'ਚ ਸਾਈਜ਼ ਜਿੰਨਾ ਵੀ ਜਿੱਦਾਂ ਦੋਨਾਂ ਪਾਸੇ ਡਿਜ਼ਾਈਨ ਹੈ, ਸੇਮ ਡਿਜ਼ਾਈਨ।
ਹਾਂਜੀ, ਇਹ ਵੀਰੇ ਮੰਨ ਕੇ ਚਲੋ ਅਗਲਾ ਕਹਿ ਕੇ ਜਾਵੇ ਤੁਹਾਨੂੰ, ਹਨਾ, ਵੀ ਸਾਨੂੰ ਆਹ ਸਾਈਜ਼ ਤੇ ਆਹ ਚੀਜ਼ ਚਾਹੀਦੀ, ਉਹ ਮਿਲ ਵੀ ਜਾਵੇਗੀ ਨਾ?
ਹਾਂਜੀ, ਮਿਲ ਜਾਣਗੇ, ਮਿਲ ਜਾਣਗੇ। ਹਾਂਜੀ,
ਵੀ ਉਹ ਥੋੜ੍ਹੇ ਦਿਨ ਲੱਗਣਗੇ ਕਿ
ਹਾਂ, 5 ਵੱਧ ਤੋਂ ਵੱਧ ਹਫਤਾ, ਵੱਧ ਤੋਂ ਵੱਧ।
ਵੱਧ ਤੋਂ ਵੱਧ ਹਫ਼ਤਾ, ਤੇ ਪਹਿਲਾਂ ਉਹਦਾ ਹੋ ਹੀ ਸਕਦੇ ਜੀ, ਹਨਾ?
ਹਾਂ, ਸਾਈਜ਼ ਮੌਜੂਦ ਵੀ ਹੁੰਦੇ ਆ, ਜਿਵੇਂ 6.75 ਤੇ 7.25 ਲੰਬਾਈ 'ਚ ਤਾਂ ਜਦੋਂ ਮਰਜ਼ੀ ਆ ਜਾਓ, ਮਿਲ ਜਾਂਦੇ।
ਕਈ ਵਾਰੀ ਜੇ। ਓਕੇ ਜੀ,
ਕਈ ਵਾਰੀ ਸਾਈਜ਼ ਵੱਡਾ ਰੱਖ ਦਿੰਦੇ ਆ, ਚੁਗਾਠਾਂ ਵੱਡੀਆਂ ਲਾ ਦਿੰਦੇ ਆ, ਉਹਦੇ ਵਾਸਤੇ ਫਿਰ ਸਪੈਸ਼ਲ ਆਰਡਰ ਤੇ ਕਰਾਉਣੇ ਪੈਂਦੇ ਆ, ਜਾਂ ਛੋਟੇ ਰੱਖ ਦਿੰਦੇ ਆ, 6.5 ਫੁੱਟ ਰੱਖ ਦਿੰਦੇ ਆ, ਇਹ ਵੀ ਮੰਜਾ ਜੀ, ਇਹ ਇੰਨਾ ਹੀ ਫੋਲਡ ਹੁੰਦਾ।
ਅਗਲੇ ਨੂੰ ਸਾਈਜ਼ ਵੱਧ ਘੱਟ ਚਾਹੀਦਾ। ਹਾਂਜੀ, ਠੀਕ ਹੈ ਜੀ। ਇਹ ਵੀ ਮੰਜਾ ਜਿਹੜਾ ਫੋਲਡ ਉਹ? ਅੱਛਾ, ਠੀਕ ਹੈ, ਓਕੇ। ਇਹ ਇੰਨਾ ਹੀ ਹੁੰਦਾ, ਉਹ ਸਾਰਾ ਇਕੱਠਾ ਹੋ ਜਾਂਦਾ ਵਿੱਚ।
ਹਾਂਜੀ, ਉਹ ਸਾਰਾ ਇਕੱਠਾ ਹੋ ਜਾਂਦਾ।
ਠੀਕ ਹੈ ਜੀ। ਤੇ ਕੁਰਸੀਆਂ ਵੀ ਹੋਣਗੀਆਂ ਨਾ ਜੀ ਫੋਲਡੇਬਲ?
ਹਾਂਜੀ, ਫੋਲਡੇਬਲ ਕੁਰਸੀ ਵੀ ਹੈਗੀ ਹੈ,
ਓਕੇ ਜੀ, ਕੁਰਸੀ ਵੇਖੀਏ ਚਲੋ ਫੋਲਡੇਬਲ। ਤੇ ਆਹ ਜਿਹੜੇ ਵੀਰੇ ਰੱਸੇ ਤੇ ਆ, ਇਹ ਵੀ ਸ਼ਿਪ ਦੇ ਆ।
ਇਹ ਵੀ ਸ਼ਿਪ ਦੇ ਆ।
ਧਾਗਾ ਤਾਂ ਬਹੁਤ ਮਜ਼ਬੂਤ ਹੈ ਜੀ ਨਾ, ਬਹੁਤ ਜ਼ਿਆਦਾ ਮਜ਼ਬੂਤ ਹੈ ਧਾਗਾ।
ਹਾਂਜੀ, ਇਹ ਮੋਟਾ ਰੱਸਾ ਹੁੰਦਾ, ਉਹ ਦੇੜੇ ਹੁੰਦੇ ਆ ਇਹ।
ਓਕੇ ਜੀ,
ਇਹਨੂੰ ਕੱਲੀ ਰੱਸੀ ਨੂੰ ਹੀ ਭਾਵੇਂ ਆਪਾਂ ਜਿੱਥੇ ਮਰਜ਼ੀ ਲਾ ਦਈਏ, ਟੁੱਟਦੀ ਨਹੀਂ ਗੀ।
ਬੰਨ੍ਹਦੀ ਟੁੱਟਦੀ ਨਹੀਂ, ਇੰਨਾ ਕਰੜਾ।
ਇਹ ਮੰਜਿਆਂ ਵਾਸਤੇ ਲੈ ਕੇ ਜਾਂਦੇ ਸਾਡੇ ਕੋਲੋਂ, ਮੰਜੇ ਬੁਣਨ ਵਾਸਤੇ।
ਓਕੇ ਜੀ, ਮੰਜਿਆਂ ਵਾਸਤੇ। ਠੀਕ ਹੈ ਜੀ।
ਆਹ ਕੁਰਸੀ ਆ ਗਈ ਜੀ।
ਇਹ ਆਹ ਵਾਲੀ ਕੁਰਸੀ ਹੈ ਨਾ, ਆਹ ਇੰਨੀ ਕੀ ਹੈ ਵੀ ਮਿੱਤਰੋ ਦੇਖ ਲਓ।
ਹਾਂਜੀ,
ਇਹ ਹੁਣ ਤੁਹਾਡੇ ਸਾਹਮਣੇ ਬਾਈ ਖੋਲ੍ਹੇਗਾ ਇਹਨੂੰ ਤੇ ਬੰਦਾ ਜਿਵੇਂ ਮਰਜ਼ੀ ਬਹਿ ਜਾਏ ਇਹਦੇ 'ਤੇ। ਆਹ ਲਓ, ਬਣ ਗਈ ਰੈਡੀਮੇਡ, ਜਿਵੇਂ ਮਰਜ਼ੀ ਬਹਿ ਜਾਓ ਇਹਦੇ 'ਤੇ। ਕੈਰੀ ਕਰਨਾ ਸੌਖਾ ਹੈ ਸਮਾਨ। ਤੇ ਕੁਆਲਿਟੀ ਵਾਈਜ਼ ਦੀ ਜੇ ਮੈਂ ਗੱਲ ਕਰਾਂ ਹਰ ਇੱਕ ਚੀਜ਼।
ਐਡੇ ਕੁ ਬੈਗ 'ਚ ਪੈ ਜਾਂਦੀ ਹੈ,
ਅੱਛਾ, ਇਹਦੇ ਵਿੱਚ ਪੈ ਜਾਂਦੀ, ਬੈਗ ਵੀ ਨਾਲ ਮਿਲਦਾ ਜੀ?
ਬੈਗ ਵੀ ਨਾਲ ਹੀ ਨਾਲ।
ਨਾਲ ਹੀ ਮਿਲਦਾ ਬੈਗ ਵੀ। ਤੇ ਆਹ ਆਪਣੇ ਨਵੇਂ ਮੈਟ ਹੈ ਜੀ ਨਾ ਇੱਧਰ ਸਾਹਮਣੇ।
ਹਾਂਜੀ, ਇਹ ਨਵੇਂ ਆ ਗਏ ਗਲੀਚੇ,
ਠੀਕ ਠੀਕ ਹੈ ਜੀ।
5-7 ਦਾ, 6-9 ਦਾ।
ਹਰ ਇੱਕ ਸਾਈਜ਼ ਆ ਆਪਣੇ ਕੋਲੇ ਤੇ ਜ਼ਿਆਦਾ ਟਾਈਮ ਆਪਣੇ ਕੋਲੇ ਸਮੁੰਦਰੀ ਜਹਾਜ਼ਾਂ ਦਾ ਸਮਾਨ।
ਹਾਂ, ਮੇਨ ਆਪਣਾ ਉਹੀ ਹੈਗਾ।
ਤੇ ਵੀਰੇ ਨੰਬਰ ਦੱਸੋ ਜੀ ਇੱਕ ਆਪਾਂ ਨੂੰ।
ਹਾਂਜੀ, 98728 39109, 93577
98728 39109, 93577 11125।
11125। ਇਹ ਦੋ ਨੰਬਰ ਆਪਣੇ ਜਦੋਂ ਮਰਜ਼ੀ ਚੱਲਦੇ ਹੁੰਦੇ ਆ।
ਜਦੋਂ ਮਰਜ਼ੀ ਫੋਨ ਕਰ ਲਿਆ ਜੀ, ਬਸ ਰਾਤ ਨੂੰ ਛੱਡ ਕੇ ਜੀ, ਹੈ ਨਾ।
ਹਾਂ,
ਤੇ ਆਹ ਸੱਚਾ ਇੱਕ ਇਹ ਵੈਲਡਿੰਗ ਲੀਡ ਹੈ ਜੀ,
ਇਹ ਵੈਲਡਿੰਗ ਲੀਡ ਜੀ, ਇਹ ਵੀ ਸ਼ਿਪ ਦੀ ਹੈ, ਇਹ ਵੀ ਉੱਧਰ
ਇਹ ਵੀ ਸ਼ਿਪ ਦੀ ਆ। ਤੁਸੀਂ ਚੈੱਕ ਕਰ ਲਓ ਕੁਆਲਿਟੀ ਨੇੜੇ ਕਰੇ ਮਾੜਾ ਜਿਹਾ।
ਚੈੱਕ ਕਰ ਲਓ ਕੁਆਲਿਟੀ ਵਾਈਜ਼ ਕਿੰਨਾ ਇਹਦੇ ਵਿੱਚ ਤਾਂਬਾ ਹਨਾ।
ਇਹ ਸਾਰੇ ਤਰ੍ਹਾਂ ਦੀਆਂ ਹੀ ਆਉਂਦੀਆਂ, ਘੱਟ ਵਾਲੀ ਵੀ ਆਉਂਦੀ ਹੈ, ਇਸ ਤੋਂ ਜ਼ਿਆਦਾ ਵਾਲੀ ਵੀ ਆਉਂਦੀ ਹੈ।
ਠੀਕ ਹੈ ਜੀ। ਇਸ ਤੋਂ ਜ਼ਿਆਦਾ ਵਾਲੀ ਮਿਲ
ਫਿਲਹਾਲ ਮੀਡੀਅਮ ਹੀ ਪਈ ਹੈ ਇਹ, ਇਸ ਤੋਂ ਜ਼ਿਆਦਾ ਵੀ ਆਉਂਦੀ ਹੈ, ਇਸ ਤੋਂ ਘੱਟ ਵੀ ਆਉਂਦੀ ਹੈ।
ਠੀਕ ਹੈ ਜੀ। ਵੀ ਜੇ ਕਿਸੇ ਨੂੰ ਚਾਹੀਦਾ ਹਰ ਇੱਕ ਤਰ੍ਹਾਂ ਦਾ ਸਮਾਨ ਹੈ ਜਿਹੜਾ ਮਿਲ ਜਾਂਦਾ, ਇਲੈਕਟ੍ਰੋਨਿਕ ਤੋਂ ਲੈ ਕੇ ਸੰਗਲਾਂ ਤੱਕ ਜਾਂ ਟਰੈਕਟਰਾਂ ਦਾ ਤੇਲ ਵੀ ਮਿਲ ਜਾਂਦਾ। ਆ ਸਾਹਮਣੇ ਜਿੰਨਾ ਵੀ ਸਮਾਨ ਪਿਆ ਤੁਹਾਡੇ ਆ ਸਾਰਾ ਸ਼ਿਪ ਦਾ ਹੀ ਹੈ ਜੀ। ਤੇ ਆ ਲੈਂਪ ਵਗੈਰਾ ਵੀ ਪਏ ਨੇ ਹਨਾ ਆ ਪਿਆ ਆ, ਠੀਕ ਹੈ, ਠੀਕ ਹੈ ਜੀ।
ਹਾਂ, ਲੈਂਪ ਇਹ ਬਸ ਥੋੜ੍ਹੇ ਬਹੁਤੇ ਰਹਿ ਗਏ, ਕੋਈ ਖਰਾਬ ਰਹਿ ਗਏ। ਇਹ ਆਪਣੇ ਇੰਡੀਅਨ ਹੀ ਨੇ ਇਹ।
ਇਹ ਇੰਡੀਅਨ ਹੀ ਨੇ।
ਹਾਂਜੀ।
ਤੇ ਵੀਰੇ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਧੰਨਵਾਦ।
ਫਰਿੱਜ ਹੈਗੀ ਛੋਟੇ ਛੋਟੇ ਫਰਿੱਜ ਨੇ।
ਅੱਛਾ ਫਰਿੱਜ ਹੈਗੀ ਹੈ, ਚਲੋ ਉਹ ਤਾਂ ਜ਼ਰੂਰ ਦੇਖੀਏ।
ਇੱਕ ਦਰਾਜ ਆਉਂਦੇ ਆ
ਇਹ ਦਰਾਜ ਰੈਡੀਮੇਡ ਜੀ,
ਇਹ ਆਪਣਾ, ਜਿਵੇਂ ਮਿਸਤਰੀਆਂ ਲਈ ਸੰਦ ਸੁੰਦ ਰੱਖਣੇ ਹੋਣ, ਲੋਹੇ ਦਾ ਵਧੀਆ ਹੈਵੀ ਚ
ਹਾਂ ਮਿਸਤਰੀਆਂ ਲਈ ਹੈਵੀ ਚ ਬਣਿਆ, ਲੌਕ ਸਿਸਟਮ ਹੈ ਨਾਲੇ, ਲੌਕ ਹੈ, ਲਾ ਲਓ ਜਿਵੇਂ ਮਰਜ਼ੀ, ਕਿਤੇ ਨਹੀਂ ਜਾਂਦਾ।
ਲੋਕ ਲੱਗ ਜਾਂਦਾ ਹੈਗਾ। ਇਹਨਾਂ ਦੇ ਬਸ ਐਂ ਵੀ ਨਾਲ ਚਾਬੀਆਂ ਨਹੀਂ ਆਉਂਦੀਆਂ, ਚਾਬੀ ਆਪਾਂ ਨੂੰ ਲਵਾਉਣੀ ਪੈਂਦੀ ਹੈ।
ਓਕੇ ਜੀ। ਚਾਬੀ ਤਾਂ ਬਣ ਜਾਂਦੀ ਜੀ, ਆਪ ਬਣਾਉਣ ਵਾਲੇ ਬੈਠੇ ਜੀ।
ਹਾਂ,
ਤੇ ਹੁਣ ਤੁਹਾਨੂੰ ਦਿਖਾਉਣੇ ਆ ਮਿੱਤਰੋ ਫਰਿੱਜ। ਇਹ ਹੈ ਜੀ ਫਰਿੱਜ ਹੈ।
ਆਹ ਛੋਟਾ ਫਰਿੱਜ ਹੈ ਜੀ,
ਠੀਕ ਹੈ ਜੀ,
ਜਿਵੇਂ ਮੋਟਰ ਤੇ ਰੱਖਣਾ ਆਪਦਾ, ਆਪਦੇ ਦਫ਼ਤਰ 'ਚ ਰੱਖਣਾ ਇਕੱਲੇ ਬੰਦੇ ਵਾਸਤੇ, ਘਰੇ ਵੀ।
ਠੀਕ ਹੈ ਜੀ। ਆ ਵੀ ਫਰਿੱਜ ਹੀ ਹੈ ਤੇ ਜਿਵੇਂ ਮਰਜ਼ੀ ਰੱਖ ਸਕਦੇ ਜੇ। ਇਹ ਵੀ ਵੀਰੇ ਤੋਲ ਕੇ ਕਿ ਇਹ ਪੀਸ ਦੇ ਹਿਸਾਬ ਨਾਲ?
ਨਹੀਂ, ਇਹ ਪੀਸ ਦੇ ਹਿਸਾਬ ਨਾਲ, ਇਹ ਪੀਸ ਦੇ ਰੇਟ ਘਟਦਾ ਵੱਧਦਾ ਰਹਿੰਦਾ ਹੈਗਾ।
ਓਕੇ।
ਆਹ ਰੈਕ ਵੀ ਆਉਂਦੇ ਸ਼ਿਪ ਵਾਲੇ।
ਅੱਛਾ,
ਇਹ ਹੁਣ ਆਮ ਆਪਣਾ ਜਿਹੜੇ ਹੁੰਦੇ ਆ ਨਾ ਨਵੇਂ, ਇੰਨਾ ਸਮਾਨ ਰੱਖਿਆ ਹੋਵੇ ਦਬ ਜਾਂਦੇ ਆ, ਤੇ ਆਹ ਹੁਣ ਲਾ ਲਓ।
ਹਾਂਜੀ ਹਾਂਜੀ, ਦਬ ਜਾਂਦੇ ਤੇ ਉਹ ਆਪਣੇ ਕੁਆਲਿਟੀ ਨਹੀਂ ਮਿਲਦੀ ਜੀ। ਜੇ ਉਹ ਗੱਲ ਕਰਾਂ ਤਾਂ ਮੈਂ ਵੀ ਆਪਣੇ ਉਹ ਚੀਜ਼ ਹੀ ਨਹੀਂ ਮਿਲਦੀ ਜਿਹੜੀ ਉਹ ਸ਼ਿਪਾਂ 'ਚ ਰੱਖਣੀ ਉਹਨਾਂ ਨੇ।
ਹਾਂ,
ਤੇ
ਆਹ ਕੁਰਸੀ ਆਉਂਦੀ ਉਧਰ ਦੀ ਸ਼ਿਪ ਦੀ, ਹੈ ਤਾਂ ਆਪਣੀ ਇੰਡੀਅਨ ਹੈ, ਉਧਰ ਦੀ ਬੈਸਟ ਕੁਆਲਿਟੀ ਦੀ ਹੈ।
ਅੱਛਾ ਜੀ, ਬੈਸਟ ਕੁਆਲਿਟੀ ਤਾਂ ਅਸਲ 'ਚ ਦਿੱਤੀ ਜਾਂਦੀ ਉਹਨਾਂ ਨੂੰ ਪਹਿਲੇ ਨੰਬਰ 'ਤੇ, ਉਸ ਤੋਂ ਬਾਅਦ ਆਪਾਂ ਨੂੰ ਦਿੱਤੀ ਜਾਂਦੀ।
ਹਾਂ, ਆਹ ਗੱਦੇ ਆਉਂਦੇ ਸਪਰਿੰਗਾਂ ਵਾਲੇ,
ਸਪਰਿੰਗਾਂ ਵਾਲੇ ਜੀ, ਇਹਨਾਂ ਦੇ ਵਿੱਚ ਸਪਰਿੰਗ ਹੁੰਦੇ ਜੀ ਫਿਰ?
ਸਪਰਿੰਗ ਹੁੰਦੇ ਆ, ਸਾਰੇ ਸਪਰਿੰਗ ਹੁੰਦਾ, ਜਾਲ ਹੁੰਦਾ ਸਪਰਿੰਗਾਂ ਦਾ,
ਓਕੇ ਜੀ, ਵਿੱਚ ਸਪਰਿੰਗ ਹੁੰਦੇ।
ਉੱਪਰ ਥੱਲੇ ਫੋਮ ਲੱਗੀ ਹੁੰਦੀ ਹੈ।
ਠੀਕ ਹੈ ਜੀ, ਮੰਨ ਲਓ ਮੁਲਾਇਮ ਜ਼ਿਆਦਾ ਹੁੰਦਾ ਜੀ
ਹਾਂ, ਮੋਟੇ, ਇਸ ਤੋਂ ਵੀ ਮੋਟੇ ਆਉਂਦੇ ਆ, ਹਰੇਕ ਤਰ੍ਹਾਂ ਦੇ ਸਾਈਜ਼ ਹੈਗੇ ਆ, 6 ਬਾਈ 6.5 ਵੀ ਇਸ ਤਰ੍ਹਾਂ।
ਇਸ ਤੋਂ ਵੀ। ਓਕੇ ਜੀ। ਤੇ ਬਾਕੀ ਇਹ ਆਪਣਾ ਜਿਹੜੀ ਲੋਕੇਸ਼ਨ ਆ ਅਸਲ ਦੇ ਵਿੱਚ ਵੀ ਇਹ ਕਿਹੜੀ ਥਾਂ ਰਹਿ ਜਾਂਦੀ?
ਇਹ ਆਪਣਾ ਸਰਸਾ ਰੋਡ, ਆਪਣਾ ਮਾਰਕਫੈੱਡ ਦਫ਼ਤਰ ਦੇ ਨਾਲ ਹੀ ਹੈ ਬਿਲਕੁਲ, ਸੋਢੀ ਐਂਟਰਪ੍ਰਾਈਜ਼,
ਸਰਸਾ ਰੋਡ ਜੀ। ਠੀਕ ਹੈ ਜੀ। ਸੋਢੀ ਇੰਟਰਪ੍ਰਾਈਜ਼ਸ, ਮਾਰਕਫੈੱਡ ਦਾ ਦਫ਼ਤਰ ਨਾਲ ਹੈ ਜੀ ਤੇ ਸੋਢੀ ਇੰਟਰਪ੍ਰਾਈਜ਼ਸ।
ਸਰਸਾ ਰੋਡ ਤੇ ਨਿਆਰਾ ਪੈਟਰੋਲ ਪੰਪ ਲੰਘ ਕੇ।
ਬਾਕੀ ਠੀਕ ਹੈ ਜੀ, ਬਾਕੀ ਜਿਹੜਾ ਨੰਬਰ ਆ ਉਹ ਮੈਂ ਸਕਰੀਨ 'ਤੇ ਚਲਾ ਦਾਂਗਾ ਤੇ ਲੋਕੇਸ਼ਨ ਵਗੈਰਾ ਤੁਸੀਂ ਜੇ ਤੁਹਾਨੂੰ ਨਹੀਂ ਮਿਲ ਰਹੀ ਤਾਂ ਤੁਸੀਂ ਮੌਕੇ 'ਤੇ ਪਤਾ ਕਰ ਸਕਦੇ ਜੀ। ਤੇ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।